ਪੂਰੇ ਪੰਜਾਬ ਭਰ ਦੇ ਵਿੱਚ ਅੱਜ ਦੂਸਰੀ ਵਾਰ ਮੌਕ ਡਰਿਲ ਕਰਵਾਈ ਜਾ ਰਹੀ ਹੈ। ਦੱਸਦੇ ਕਿ Operation Shield ਦੇ ਤਹਿਤ ਅੱਜ ਅੰਮ੍ਰਿਤਸਰ ਦੀ ਗੱਲ ਕਰ ਲਈ ਤਾਂ ਅੰਮ੍ਰਿਤਸਰ ਦੇ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਦੂਸਰੀ ਵਾਰ ਮੌਕ ਡਰਿਲ ਕਰਵਾਈ ਜਾ ਰਹੀ ਹੈ। ਦੱਸਦੇ ਕਿ ਮੌਕ ਡਰਿਲ ਤਾਂ ਕਰਵਾਈ ਜਾ ਰਹੀ ਹੈ ਤਾਂ ਜੋ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਅਗਰ ਪਿਛਲੀ ਵਾਰ ਦੇਖਿਆ ਜਾਵੇ ਤਾਂ ਮੌਕ ਡਰਿਲ ਕਰਵਾਈ ਗਈ ਸੀ, ਬਹੁਤ ਸਾਰੀਆਂ ਕਮੀਆਂ ਜਿਹੜੀਆਂ ਰਹਿ ਗਈਆਂ ਸੀ, ਆਮ ਜਨਤਾ ਨੂੰ ਕੁਝ ਜ਼ਿਆਦਾ ਜਿਹੜਾ ਹੈ ਮੌਕ ਡਰਿਲ ਬਾਰੇ ਪਤਾ ਨਹੀਂ ਲੱਗਿਆ ਸੀ। ਇੱਕ ਵਾਰ ਫਿਰ ਤੋਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਦੂਸਰੀ ਵਾਰ ਅੱਜ ਪੂਰੇ ਪੰਜਾਬ ਦੇ ਵਿੱਚ ਮੌਕ ਡਰਿਲ ਕਰਵਾਈ ਜਾ ਰਹੀ ਹੈ। ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਆ, ਦੁਸ਼ਹਿਰਾ ਗਰਾਊਂਡ ਦੇ ਵਿੱਚ ਮਸ਼ਹੂਰ- ਅ, ਮੌਜੂਦ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਜਾਬ ਹੋਮ ਗਾਰਡਸ ਅਤੇ ਸਿਵਲ ਡਿਫੈਂਸ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ, ਉਹ ਸਾਰਿਆਂ ਨੂੰ ਇੱਥੇ ਜਾਗਰੂਕ ਕਰ ਰਹੇ ਨੇ। ਇੱਥੇ ਗੱਲਬਾਤ ਵੀ ਕਰਾਂਗੇ ਔਰ ਜਿਹੜਾ ਪੂਰਾ ਸੀਨ ਹੈ, ਐਂਬੂਲੈਂਸ ਜਿਹੜੀ ਹੈ ਆਈ ਹੋਈ ਹੈ, ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਮੌਜੂਦ ਨੇ ਤੇ ਪੂਰਾ ਇੱਥੇ ਗੱਲਬਾਤ ਜਿਹੜੀ ਹੈ ਕੀਤੀ ਜਾਵੇਗੀ। ਆਮ ਜਨਤਾ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇਕਰ ਸਥਿਤੀ ਕੋਈ ਵੀ ਹ- ਹਾਨੀਕਾਰਕ ਜਾਂ ਫਿਰ ਕੋਈ ਵੀ ਜੰਗ ਦੀ ਸਥਿਤੀ ਜਿਹੜੀ ਹੈ ਉਹ ਪੈਦਾ ਹੁੰਦੀ ਹੈ ਤਾਂ ਆਪਣੇ ਆਪ ਦਾ ਜਿਹੜਾ ਬਚਾਅ ਹੈ ਕਿਵੇਂ ਕਰਨਾ ਹੈ। ਦੱਸ ਸਕਦੇ ਕਿ ਐਨਸੀਸੀ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਵੀ ਇੱਥੇ ਆਏ ਨੇ। ਖਾਸ ਉਹਨਾਂ ਨੂੰ ਜਾਗਰੂਕ ਜਿਹੜਾ ਹੈ ਕੀਤਾ ਜਾ ਰਿਹਾ ਹੈ ਔਰ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਪੂਰੇ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਅਗਰ ਸਥਿਤੀ ਪੈਦਾ ਹੁੰਦੀ ਹੈ, ਆਮ ਜਨਤਾ ਨੂੰ, ਬੱਚਿਆਂ ਨੂੰ, ਹਰ ਇੱਕ ਨੂੰ ਜਿਹੜਾ ਹੈ ਇੱਥੇ ਜਾਗਰੂਕ ਜਿਹੜਾ ਹੈ ਕੀਤਾ ਜਾ ਰਿਹਾ ਹੈ। ਤੇ ਗੱਲਬਾਤ ਵੀ ਕਰਾਂਗੇ, ਇੱਥੇ ਜਿਹੜੇ ਅਧਿਕਾਰੀ ਨੇ, ਜ਼ਿਲ੍ਹਾ ਅਧਿਕਾਰੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਅੱਜ ਦੂਸਰੀ ਵਾਰ ਫਿਰ ਜਿਹੜੀ ਹੈ ਮੌਕ ਡਰਿਲ ਕਰਵਾਈ ਜਾ ਰਹੀ ਹੈ ਔਰ ਜਾਗਰੂਕ ਜਿਹੜਾ ਹੈ ਜਨਤਾ ਨੂੰ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ ਆਪਣੇ ਆਪ ਦਾ ਬਿਲਕੁਲ, ਹੁਣ ਅੰਮ੍ਰਿਤਸਰ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਮੌਕ ਡਰਿਲ ਜਿਹੜੀ ਹੈ ਉਹ ਸਟਾਰਟ ਹੋ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਸਥਿਤੀ ਜਿਹੜੀ ਹੈ ਦਿਖਾਈ ਜਾ ਰਹੀ ਹੈ ਕਿ ਅਗਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਥਿਤੀ ਹੈ ਨਾਜ਼ੁਕ ਪੈਦਾ ਹੁੰਦੀ ਹੈ ਤਾਂ ਕਿਸ ਤਰ੍ਹਾਂ ਆਪਣੇ ਆਪ ਦਾ ਬਚਾਅ ਕਰਨਾ ਹੈ। ਸਾਇਰਨ ਜਿਹੜੇ ਨੇ ਵਜਾਏ ਜਾ ਰਹੇ ਨੇ ਔਰ ਇੱਕ ਪਾਸੇ ਅੱਗ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ ਔਰ ਪੂਰੀ ਤਰ੍ਹਾਂ ਜਿਹੜਾ ਹੈ ਰਿਹਰਸਲ ਜਿਹੜੀ ਹੈ ਚੱਲ ਰਹੀ ਹੈ। ਦਿਖਾਇਆ ਜਾ ਰਿਹਾ ਹੈ ਕਿ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ ਹੈ। ਬੱਚਾ ਵੀ ਇੱਕ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਇੱਕ ਬੱਚਾ ਦਿਖਾਇਆ ਗਿਆ ਹੈ ਕਿ ਉਹ ਇੰਜਰਡ ਹੋਇਆ ਹੋਇਆ ਹੈ। ਇੱਕ ਰਿਹਾਰਸਲ ਹੈ। ਤੁਹਾਨੂੰ ਦੱਸ ਦੇ ਕਿ ਕੋਈ ਜੇਕਰ ਇੰਜਰਡ ਵੀ ਹੋ ਜਾਂਦਾ ਹੈ ਤਾਂ ਕਿਸ ਤਰ੍ਹਾਂ ਆਪਣੇ ਆਪ ਦਾ ਜਿਹੜਾ ਬਚਾਅ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਜਿਹੜਾ ਬੱਚਾ ਹੈ, ਇੱਕ ਨੌਜਵਾਨ ਹੈ, ਉਸ ਨੂੰ ਵੀ ਇੱਥੇ ਜਿਹੜਾ ਹੈ ਤੋਰ ਕੇ ਲਿਆਂਦਾ ਜਾ ਰਿਹਾ ਹੈ ਕਿ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪੈਨਿਕ, ਕਿਸੇ ਸੱਟ ਲੱਗ ਜਾਂਦੀ ਹੈ ਤੇ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਉਣਾ ਹੈ। ਸਾਰੀਆਂ ਜਿਹੜੀ ਰਿਹਾਰਸਲ ਹੈ, ਇੱਕ ਜਿਹੜਾ ਨਾਟਕੀ ਰੂਪਾਂਤਰਨ ਕਹਿ ਸਕਦੇ ਆ, ਉਹ ਦਿਖਾਇਆ ਜਾ ਰਿਹਾ ਹੈ ਔਰ ਸਾਇਰਨ ਜਿਹੜੇ ਨੇ ਵਜਾਏ ਜਾ ਰਹੇ ਨੇ। ਮੌਕ ਡਰਿਲ ਸਟਾਰਟ ਹੋ ਚੁੱਕੀ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਅਗਰ ਜੰਗ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਤੁਸੀਂ ਆਪਣੇ ਆਪ ਦਾ ਜਿਹੜਾ ਬਚਾਅ ਹੈ ਕਿਵੇਂ ਕਰਨਾ ਹੈ। ਇੱਕਦਮ ਜਦੋਂ ਰੋਡ ਤੇ ਜਾ ਰਹੇ ਹੋ, ਕਿਸ ਤਰ੍ਹਾਂ ਜਿਸ ਤਰ੍ਹਾਂ ਸਥਿਤੀ ਪੈਦਾ ਹੁੰਦੀ ਹੈ ਤਾਂ ਕਿਸ ਤਰ੍ਹਾਂ ਮਾਹੌਲ ਜਿਹੜਾ ਹੈ ਬਣਦਾ ਹੈ ਤੇ ਤੁਸੀਂ ਆਪਣੇ ਆਪ ਦਾ ਜਿਹੜਾ ਬਚਾਅ ਹੈ ਕਿਵੇਂ ਕਰਨਾ ਹੈ। ਲਾਈਵ ਤਸਵੀਰਾਂ ਅੰਮ੍ਰਿਤਸਰ ਦੇ ਦੁਸ਼ਹਿਰਾ ਗਰਾਊਂਡ ਤੋਂ ਦੂਸਰੀ ਮੌਕ ਡਰਿਲ ਦੀਆਂ, ਜੋ ਕਿ ਆਪਰੇਸ਼ਨ ਸ਼ੀਲਡ ਦੇ ਤਹਿਤ ਕਰਵਾਈ ਜਾ ਰਹੀ ਹੈ। ਪੰਜਾਬ ਹੋਮਗਾਰਡਸ ਅਤੇ ਸਿਵਲ ਡਿਫੈਂਸ ਡਿਪਾਰਟਮੈਂਟ ਦੇ ਅਧਿਕਾਰੀ ਖਾਸ ਆਮ ਜਨਤਾ ਨੂੰ ਜਾਗਰੂਕ ਕਰ ਰਹੇ ਨੇ ਔਰ ਇੱਕ ਪੁਲਿਸ ਅਧਿਕਾਰੀ ਵੀ ਤੁਸੀਂ ਦੇਖ ਸਕਦੇ ਹੋ ਕਿ ਸਪੀਕਰ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਕਿਸ ਤਰ੍ਹਾਂ ਇੱਕਦਮ ਅਗਰ ਜੰਗ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਆਪਣੇ ਆਪ ਦਾ ਬਚਾਅ ਜਿਹੜਾ ਹੈ ਕਿਵੇਂ ਕਰਨਾ ਹੈ। ਔਰ ਤੁਸੀਂ ਦੇਖ ਸਕਦੇ ਹੋ, ਇੱਕ ਲੇਡੀਜ਼ ਵੀ ਜਿਹੜੀ ਦਿਖਾ ਰਿਹਾ, ਉਹ ਸੜਕ ਤੇ ਜਿਸ ਤਰ੍ਹਾਂ ਡਿੱਗ ਜਾਂਦੇ ਨੇ ਲੋਕ ਜਿਹੜੇ ਨੇ ਆਮ, ਜਿਸ ਤਰ੍ਹਾਂ ਡਿੱਗ ਜਾਂਦੇ ਨੇ ਤਾਂ ਕਿਸ ਤਰ੍ਹਾਂ ਆਪਣੇ ਆਪ ਦਾ ਬਚਾਅ ਕਰਨਾ ਹੈ। ਅੱਗ ਲਗਾਈ ਗਈ ਹੈ ਔਰ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਖਾਸ ਇੱਥੇ ਬੁਲਾਈਆਂ ਗਈਆਂ ਨੇ। ਇਸੇ ਤਰ੍ਹਾਂ ਹੀ ਤੁਸੀਂ ਪੁਲਿਸ ਦੇ ਅਧਿਕਾਰੀ ਜਿਹੜੇ ਘੁੰਮ ਰਹੇ ਨੇ, ਖਾਸ ਉਹ ਪੂਰਾ ਜਿਹੜਾ ਨਾਟਕੀ ਰੂਪਾਂਤਰਨ ਹੈ, ਯਾਨੀ ਕਿ ਪੂਰਾ ਮਾਹੌਲ ਜਿਹੜਾ ਹੈ, ਜੇਕਰ ਜੰਗ ਦੀ ਸਥਿਤੀ ਪੈਦਾ ਹੁੰਦੀ ਤੇ ਕਿਸ ਤਰ੍ਹਾਂ ਬਚਾਅ ਕਰਨਾ ਹੈ, ਉਹ ਪੂਰਾ ਜਿਹੜਾ ਮਾਹੌਲ ਇੱਥੇ ਬਣਾਇਆ ਗਿਆ ਹੈ। ਔਰ ਆਮ ਜਨਤਾ ਆਮ ਜਨਤਾ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਮ ਜਨਤਾ ਉਹ ਖਾਸ ਆਸ-ਪਾਸ ਖੜੀ ਹੈ ਤੇ ਉਹਨਾਂ ਨੂੰ ਜਿਹੜਾ ਹੈ ਜਾਗਰੂਕ ਕੀਤਾ ਜਾ ਰਿਹਾ ਹੈ। ਇੱਕਦਮ ਦੂਰੋਂ ਦੂਰੋਂ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਨੇ ਉਹ ਮੌਕੇ ਤੇ ਪਹੁੰਚ ਰਹੀਆਂ ਨੇ, ਚਾਹੇ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਾਂ ਫਿਰ ਪੁਲਿਸ ਅਧਿਕਾਰੀ ਦੀਆਂ ਗੱਡੀਆਂ ਨੇ। ਸਾਇਰਨਸ ਦੇ ਨਾਲ ਬਿਲਕੁਲ ਜਿਹੜੀਆਂ ਐਂਬੂਲੈਂਸ ਹੈ ਉਹ ਸਾਰੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਨੌਜਵਾਨ ਇੱਕਦਮ ਜਿਹੜਾ ਹੈ, ਜੇਕਰ ਕਿਸੇ ਨੂੰ ਫਸਟ ਏਡ ਦੀ ਜਿਹੜੀ ਸਹਾਇਤਾ ਦੇਣੀ ਹੈ ਤਾਂ ਕਿਸ ਤਰ੍ਹਾਂ ਬਚਾਅ ਕਰਨਾ ਹੈ, ਪੂਰੇ ਜਿਹੜੇ ਤੁਹਾਨੂੰ ਦੱਸ ਦਈਏ ਕਿ ਸਿਵਲ ਡਿਫੈਂਸ ਡਿਪਾਰਟਮੈਂਟ ਦੇ ਅਧਿਕਾਰੀ ਯੈਲੋ ਟੀ-ਸ਼ਰਟਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੂਰੇ ਅਧਿਕਾਰੀ ਹੀ ਬਚਾਅ ਕਿਵੇਂ ਕਰਨਾ ਹੈ ਉਹ ਸਥਿਤੀ ਦੱਸ ਰਹੇ ਨੇ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਨੌਜਵਾਨ ਜਿਹੜਾ ਹੈ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਨੂੰ ਫਸਟ ਏਡ ਦੇਣੀ ਹੈ, ਕਿਸ ਤਰ੍ਹਾਂ ਉਸ ਦਾ ਇਲਾਜ ਕਰਨਾ ਹੈ, ਉਹ ਸਾਰੀ ਹੀ ਪ੍ਰਕਿਰਿਆ ਜਿਹੜੀ ਹੈ ਦੱਸੀ ਜਾ ਰਹੀ ਹੈ। ਖਾਸ ਦੂਸਰੀ ਮੌਕ ਡਰਿਲ ਦੇ ਵਿੱਚ ਅਗਰ ਕੋਈ ਬਜ਼ੁਰਗ ਹੈ, ਬਜ਼ੁਰਗ ਨੂੰ ਵੀ ਕਿਸ ਤਰ੍ਹਾਂ, ਜੇਕਰ ਕੋਈ ਰਸਤੇ 'ਚ ਜਾ ਰਿਹਾ ਹੈ ਤਾਂ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਉਸ ਵੇਲੇ ਕੋਈ ਬਜ਼ੁਰਗ ਮੌਜੂਦ ਹੈ, ਉਸ ਦਾ ਬਚਾਅ ਕਿਵੇਂ ਕਰਨਾ ਹੈ, ਸਾਰੀ ਹੀ ਸਥਿਤੀ ਜਿਹੜੀ ਹੈ, ਨੌਜਵਾਨ ਦਾ ਬਚਾਅ ਕਿਵੇਂ ਕਰਨਾ ਹੈ, ਸਾਰੀ ਹੀ ਜਿਹੜੀ ਪ੍ਰੋਪਰ ਸਥਿਤੀ ਹੈ। ਐਂਬੂਲੈਂਸ ਦੀਆਂ ਗੱਡੀਆਂ ਜਿਹੜੀਆਂ ਨੇ, ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ, ਉਹ ਮੌਕੇ ਤੇ ਪਹੁੰਚ ਚੁੱਕੀਆਂ ਨੇ ਔਰ ਪੂਰੀ ਹੀ ਰਿਹਰਸਲ ਜਿਹੜੀ ਹੈ ਕੀਤੀ ਜਾ ਰਹੀ ਹੈ। ਸ਼ਹਿਰ ਅੰਮ੍ਰਿਤਸਰ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸੈਕਿੰਡ ਮੌਕ ਡਰਿਲ ਜਿਹੜੀ ਕਰਵਾਈ ਜਾ ਰਹੀ ਹੈ ਔਰ ਦੱਸਦੇ ਕਿ ਆਪਰੇਸ਼ਨ ਸ਼ੀਲਡ ਦਾ ਨਾਮ ਦਿੱਤਾ ਗਿਆ ਹੈ, ਜਿਸ ਨੂੰ ਜਿਸ ਦਾ ਮੀਨਿੰਗ ਹੈ ਕਿ ਕਵਚ, ਯਾਨੀ ਕਿ ਬਚਾਵ ਆਪਣੇ ਆਪ ਦਾ ਕਿਵੇਂ ਕਰਨਾ ਹੈ। ਐਂਬੂਲੈਂਸ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਚੁੱਕੀਆਂ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ, ਅਧਿਕਾਰੀ ਜਿਹੜੇ ਨੇ ਉਸੇ ਵੇਲੇ ਮੌਕੇ ਤੇ ਪਹੁੰਚੇ ਨੇ ਔਰ ਖਾਸ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਬਚਾਉਣਾ ਹੈ ਉਹ ਜਿਹੜਾ ਹੈ ਮੌਕ ਡਰਿਲ ਦੇ ਵਿੱਚ ਦੱਸਿਆ ਜਾ ਰਿਹਾ ਹੈ। ਔਰ ਦੱਸਦੇ ਕਿ ਕੱਲ੍ਹ ਹੀ ਐਲਾਨ ਕੀਤਾ ਗਿਆ ਸੀ, ਪੰਜਾਬ ਹੋਮ ਗਾਰਡਜ਼ ਅਤੇ ਸਿਵਲ ਡਿਫੈਂਸ ਡਿਪਾਰਟਮੈਂਟ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ ਦੂਸਰੀ ਮੌਕ ਡਰਿਲ ਜਿਹੜੀ ਕਰਵਾਈ ਜਾਏਗੀ। ਇਸ ਦੇ ਨਾਲ ਹੀ ਅੱਜ ਸ਼ਾਮ ਦੀ ਰਾਤ ਦੀ ਗੱਲ ਕੀਤੀ ਜਾਵੇ ਤਾਂ ਅੱਠ ਵਜੇ ਅੰਮ੍ਰਿਤਸਰ ਦੇ ਵਿੱਚ Black Out ਕੀਤਾ ਜਾਵੇਗਾ। ਅੱਠ ਤੋਂ ਸਾਢੇ ਅੱਠ ਦਾ ਇਸਦਾ ਟਾਈਮ ਜਿਹੜਾ ਹੈ ਰਹੇਗਾ ਔਰ ਇਸ ਦੇ ਨਾਲ ਹੀ ਤੁਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੈਕਿੰਡ ਮੌਕ ਡਰਿਲ ਦੀਆਂ ਔਰ ਖਾਸ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਮ ਜਨਤਾ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਜਾਗਰੂਕ ਕੀਤਾ ਜਾ ਰਿਹਾ ਹੈ ਦੂਸਰੇ ਮੌਕ ਡਰਿਲ ਦੇ ਰਾਹੀਂ। ਸਥਿਤੀ ਜੇਕਰ ਕੋਈ ਵੀ ਪੈਦਾ ਹੁੰਦੀ ਹੈ, ਜੰਗ ਦੀ ਸਥਿਤੀ ਪੈਦਾ ਹੁੰਦੀ ਹੈ, ਉਸ ਤੋਂ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ ਹੈ, ਉਹ ਸਾਰੀ ਹੀ ਜਿਹੜੀਆਂ ਚੀਜ਼ਾਂ ਨੇ ਇਸ ਮੌਕ ਡਰਿਲ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ। ਮੇਰੇ ਨਾਲ ਪੰਜਾਬ ਹੋਮ ਗਾਰਡਸ ਤੋਂ ਐਸਐਸਪੀ ਕਮਾਂਡਰ ਜਸਕਰਨ ਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਮੋਟਿਵ ਹੈ ਅੱਜ ਦੂਸਰੀ ਵਾਰ ਫਿਰ ਮੌਕ ਡਰਿਲ ਜਿਹੜੀ ਹੈ ਕਰਵਾਈ ਜਾ ਰਹੀ ਹੈ?
ਜਿਹੜੀ ਇਹ ਮੌਕ ਡਰਿਲ ਕਰਾਈ ਜਾ ਰਹੀ ਆ, ਇਹਦਾ ਨਾਮ ਹੈ ਆਪਰੇਸ਼ਨ ਸ਼ੀਲਡ, ਤੇ ਸ਼ੀਲਡ ਦਾ ਮਤਲਬ ਹੁੰਦਾ ਕਵਚ। ਜਦੋਂ ਤੁਹਾਡੇ ਤੇ ਕੋਈ ਹਮਲਾ ਹੋਵੇ ਤੇ ਤੁਹਾਡੀ ਸ਼ੀਲਡ ਕਿੰਨੀ ਕੁ ਤਿਆਰ ਹੈ। ਸੋ ਭਾਰਤ ਸਰਕਾਰ ਵੱਲੋਂ ਇਹ ਜਿੰਨੇ ਵੀ ਬਾਰਡਰ ਡਿਸਟ੍ਰਿਕਟਸ ਜਾਂ ਬਾਰਡਰ ਸਟੇਟਸ ਹੈ, ਉਹਨਾਂ ਦੇ ਵਿੱਚ ਇਹ ਜਿਹੜੀ ਆਪਰੇਸ਼ਨ ਸ਼ੀਲਡ ਚਲਾਇਆ ਜਾ ਰਿਹਾ ਕਿ ਜਿਵੇਂ ਆਪਣਾ ਪੰਜਾਬ ਜਿਹੜਾ ਹੈ ਉਹ ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਆ, ਤੇ ਉਥੇ ਪੂਰੇ ਪੰਜਾਬ ਦੇ ਵਿੱਚ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਸ਼ੀਲਡ ਕੀਤਾ ਜਾ ਰਿਹਾ।
ਮਕਸਦ ਕੀ ਹੈ ਸਰ? ਕਿਉਂਕਿ ਇੱਕ ਵਾਰ ਪਹਿਲਾਂ ਹੋ ਚੁੱਕੀ ਹੈ, ਦੂਸਰੀ ਵਾਰ ਫਿਰ ਕਰਵਾਉਣ ਦਾ ਮਕਸਦ ਕੀ ਹੈ? ਕਿਉਂ ਕਰਵਾਇਆ? ਕਿਉਂਕਿ ਲੋਕਾਂ ਦੇ ਵਿੱਚ ਫਿਰ ਕਿਤੇ ਨਾ ਕਿਤੇ ਕਿ ਫਿਰ ਇੱਕ ਵਾਰ ਫਿਰ ਜਿਹੜੀ ਮੌਕ ਡਰਿਲ ਉਹ ਕਿਉਂ ਕਰਵਾਈ ਜਾ ਰਹੀ ਹੈ?
ਮਕਸਦ ਜਿਵੇਂ ਕਿ ਤੁਹਾਨੂੰ ਪਤਾ ਕਿ ਸੱਤ ਤਰੀਕ ਨੂੰ ਜਦੋਂ ਆਪਾਂ ਪਹਿਲਾਂ ਮੌਕ ਡਰਿਲ ਕੀਤੀ, ਉਹਦੇ ਤੋਂ ਬਾਅਦ ਅੱਠ, ਨੌ, ਦਸ ਨੂੰ ਹਮਲੇ ਵੀ ਹੋਏ, ਤੇ ਜੇ ਅਸੀਂ ਮੌਕ ਡਰਿਲ ਕੀਤੀ ਤੇ ਆਪਾਂ ਤਿਆਰ ਸੀ ਕਿ ਆਪਾਂ Black Out ਵੀ ਕੀਤਾ ਸੀ, ਪਹਿਲਾਂ ਹੀ ਕੀਤਾ ਸੀ, ਲੋਕਾਂ ਨੂੰ ਦੱਸਿਆ ਵੀ ਸੀ। ਸੋ ਉਹਦੇ ਨਾਲ ਤੁਸੀਂ ਦੇਖੋ ਕਿ ਕਿੰਨਾ ਬਚਾ ਰਿਹਾ ਸੀ, ਤਿਆਰ ਸੀ, ਮੈਂਟਲੀ ਤੇ ਫਿਜ਼ੀਕਲੀ ਤਿਆਰ ਸੀ। ਸੋ ਮੌਕ ਡਰਿਲ ਦਾ ਪਰਪਸ ਇਹ ਹੈ ਕਿ ਹਮਲਾ ਹੋਣ ਤੋਂ ਪਹਿਲਾਂ ਤੁਹਾਡੀ ਕਿੰਨੀ ਕੁ ਤਿਆਰੀ ਹੈ, ਤੇ ਜੇ ਕੋਈ ਕਮੀ ਪੇਸ਼ੀ ਹੈ ਤਾਂ ਤੁਸੀਂ ਆਪਸ ਵਿੱਚ ਕੋਆਰਡੀਨੇਸ਼ਨ ਕਰਕੇ ਵੱਖ-ਵੱਖ ਵਿਭਾਗ, ਸਿਵਲੀਅਨਸ ਸਾਰੇ ਇੱਕ ਦੂਜੇ ਨਾਲ ਤਾਲਮੇਲ ਕਰਕੇ ਇੱਕ ਟੀਮ ਦੇ ਤੌਰ ਤੇ, ਇੱਕ ਇਹ ਟੀਮ ਵਿੱਚ ਰਹੇ, ਕਿਸੇ ਦਾ ਇਕੱਲੇ ਦਾ ਕੰਮ ਨਹੀਂ ਹੈਗਾ। ਇਹਦੇ ਵਿੱਚ ਸਾਰੇ ਵਿਭਾਗ ਇਕੱਠੇ ਆ, ਸਿਵਲ ਐਡਮਿਨਿਸਟ੍ਰੇਸ਼ਨ ਹੈ, ਪੁਲਿਸ ਹੈ, ਹੋਮ ਗਾਰਡਸ ਹੈ, ਸਿਵਲ ਡਿਫੈਂਸ ਹੈ, ਫਾਇਰ ਸਰਵਿਸ ਹੈ, ਐਨਸੀਸੀ ਹੈ, ਹੈਲਥ ਡਿਪਾਰਟਮੈਂਟ ਹੈ, ਕਿ ਸਾਰੇ ਰਲ ਮਿਲ ਕੇ ਕਿਸ ਤਰ੍ਹਾਂ ਇੱਕ ਦੂਜੇ ਨਾਲ ਕੋਆਰਡੀਨੇਟ ਕਰਕੇ ਜਿਹੜਾ ਇਹ ਜੁਆਇੰਟ ਵੈਂਚਰ ਕਰਨਗੇ ਤਾਂ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਰਿਲੀਫ ਦਿੱਤੀ ਜਾ ਸਕੇ।
ਸਰ, ਪਿਛਲੀ ਵਾਰ ਜਦੋਂ ਮੌਕ ਡਰਿਲ ਕਰਵਾਈ ਗਈ ਸੀ, ਉਸ ਤੋਂ ਬਾਅਦ ਜਨਤਾ ਨੇ ਬਹੁਤ ਕਿਹਾ ਸੀ ਕਿ ਉਹਨਾਂ ਨੂੰ ਸਾਇਰਨਸ ਜਿਹੜੇ ਨੇ ਸੁਣੇ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਤਰੁੱਟੀਆਂ ਜਿਹੜੀਆਂ ਸੀਗੀਆਂ ਉਹ ਪਾਈਆਂ ਗਈਆਂ ਸੀ, ਕਿ ਇਸ ਵਾਰ ਉਹਨਾਂ ਨੂੰ ਖਤਮ ਕੀਤਾ ਗਿਆ ਹੈ?
ਪਹਿਲਾਂ ਜਿਹੜਾ ਪੁਰਾਣਾ ਸ਼ਹਿਰ ਸੀ, ਜਦੋਂ ਸਾਇਰਨਸ ਲੱਗੇ ਸਨ ਤਾਂ ਉਹਦੇ ਵਿੱਚ ਉਦੋਂ ਸ਼ਹਿਰ ਦੀ ਜੀਓਗ੍ਰਾਫੀ ਜਿਹੜੀ ਸੀ ਉਹ ਇੰਨੀ ਜ਼ਿਆਦਾ ਨਹੀਂ ਸੀ ਕਿ ਉੱਨੀ ਸੌ ਇਕਹੱਤਰ ਦੇ ਜਿਹੜੇ ਪੁਰਾਣੇ ਲੱਗੇ ਸੀ। ਉਹਦੇ ਤੋਂ ਬਾਅਦ ਸ਼ਹਿਰ ਦਾ ਜਿਹੜਾ ਬਹੁਤ ਸਾਰਾ ਵਿਕਾਸ ਹੋਇਆ, ਸ਼ਹਿਰ ਬਹੁਤ ਵੱਧ ਗਿਆ। ਇਹ ਚੀਜ਼ ਜਿਹੜੀ ਹੁਣ ਇਹੀ ਚੀਜ਼ ਹੈ ਕਿ ਜਦੋਂ ਅਸੀਂ ਡਰਿਲ ਕਰਦੇ ਨਵੀਆਂ ਚੀਜ਼ਾਂ ਧਿਆਨ ਚ ਆਉਂਦੀਆਂ। ਪਹਿਲਾਂ ਬਾਰਾਂ ਸਾਇਰਨ ਸੀ ਤੇ ਐਡਮਿਨਿਸਟ੍ਰੇਸ਼ਨ ਨੇ ਹੁਣ ਉਹਨੂੰ ਵਧਾ ਕੇ ਬਾਰਾਂ ਤੋਂ ਬਾਈ ਕਰਤਾ ਕਿ ਜਿਹੜੀ ਜਿਹੜੀ ਰੀਚ ਉਹਦੀ ਬਾਰਾਂ ਸਾਇਰਨਸ ਦੀ ਉੱਥੋਂ ਤੱਕ ਨਹੀਂ ਸੀ ਪਹੁੰਚੀ। ਹੁਣ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਦੀ ਡੇਟ ਦੇ ਵਿੱਚ ਬਾਈ ਸਾਇਰਨਸ ਜਿਹੜੇ ਆ ਉਹ ਲਗਾ ਦਿੱਤੇ ਗਏ ਨੇ। ਅੱਜ ਰਾਤ ਫੇਰ ਅੱਠ ਤੋਂ ਸਾਢੇ ਅੱਠ Black Out ਹੋਏਗਾ, ਸਾਇਰਨਸ ਵਜਾਏ ਜਾਣਗੇ। ਅੱਜ ਤੁਸੀਂ ਉਹਦਾ ਇੰਪੈਕਟ ਦੇਖੋਗੇ ਕਿ ਪਿਛਲੇ ਤੋਂ ਹੁਣ ਕਿੰਨਾ ਫਰਕ ਹੈ।
ਲਾਸਟ ਕੁਐਸਚਨ, ਆਮ ਜਨਤਾ ਨੂੰ ਇੱਕ ਮੈਸੇਜ।
ਆਮ ਜਨਤਾ ਨੂੰ ਇਹੀ ਮੈਸੇਜ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਇਹ ਤੁਹਾਡੀ ਹਿਫਾਜ਼ਤ ਤੇ ਭਾਰਤੀ ਆਰਮੀ, ਸੁਰੱਖਿਆ ਬਲ ਤੇ ਸਾਰੀ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ। ਇਹਦੇ 'ਚ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਇਹ ਸਿਰਫ ਤੇ ਸਿਰਫ ਅਵੇਅਰਨੈਸ ਤੇ ਅਲਰਟਨੈਸ ਵਾਸਤੇ ਇੱਕ ਆਪਰੇਸ਼ਨ ਹੈ, ਉਹ ਚਲਾਇਆ ਜਾ ਰਿਹਾ।
Thank you so much. ਸੋ ਅੱਜ ਦੂਸਰੀ ਮੌਕ ਡਰਿਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਐਨਸੀਸੀ ਦੇ ਜਿਹੜੇ ਬੱਚੇ ਨੇ ਉਹ ਖਾਸ ਸ਼ਾਮਿਲ ਹੋਏ ਨੇ, ਤੇ ਮੇਰੇ ਨਾਲ ਇਸ ਵਕਤ ਮੌਜੂਦ ਨੇ ਕੈਡਟ ਮਹਿਰਾਮਤ, ਗੱਲਬਾਤ ਕਰਾਂਗੇ। ਮਹਿਰਾਮਤ, ਤੁਸੀਂ ਅੱਜ ਆਪਣੀ ਪੂਰੀ ਟੀਮ ਦੇ ਨਾਲ ਸੈਕਿੰਡ ਮੌਕ ਡਰਿਲ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਕੀ ਕੁਝ ਸਿੱਖ ਕੇ ਜਾ ਰਹੇ ਹੋ, ਕੀ ਜਾਣਕਾਰੀ ਮਿਲੀ?
यस मैम, फर्स्टली जैसे कहा जाता है कि जो एनसीसी कैडेट्स हैं, they are the half soldiers of the army and हम उसी की रिस्पॉन्सिबिलिटी निभाने आए हैं। मॉक ड्रिल्स में हमने पार्टिसिपेशन ली है, थ्योरी क्लासेस हमने अटेंड करी है, सी पी आर कैसे देना है, ट्रैफिक कंट्रोलिंग, then कैसे फर्स्ट एड देनी है, कैसे in the times of emergency हमने रिस्पॉन्ड करना है, ये सारी चीज़ें कैडेट्स को सिविल डिफेंस के थ्रू सिखाई गई हैं।
हम्म क्या क्या सीखा है यहाँ पे? लाइव जो आपको सारा रिहर्सल जो होती है दिखाई गई है, और क्या चीज़ें सीखने को मिली और पहले कभी ऐसा आपने एक्सपीरियंस किया है?
मैम, ऐसा एक्सपीरियंस हमने नहीं किया हुआ है because of obviously कि हमारी इंडियन एयरफोर्स, हमारी आर्मी, नेवी ने बहुत अच्छे से इंडिया को संभाल के रखा है। In this war time we know that they are all with us here and it's just कि प्रिकॉशनरी ये जो मॉक ड्रिल है, ये आज ली गई है। सी पी आर कैसे देना है, then यहाँ पे अभी attempts of war, that is के बॉम्ब ब्लास्ट वगैरह, उस सब की प्रैक्टिस करवाई गई है कि रेस्क्यू कैसे करना है, रेस्क्यू पोजीशन सिखाई गई हैं।
ਜਾਵੇ ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਸੈਕਿੰਡ ਮੌਕ ਡਰਿਲ ਕਰਵਾਈ ਗਈ ਹੈ। ਅੰਮ੍ਰਿਤਸਰ ਸ਼ਹਿਰ ਤੋਂ ਦੁਸ਼ਹਿਰਾ ਗਰਾਊਂਡ ਦੀਆਂ ਤਸਵੀਰਾਂ ਦਿਖਾਈਆਂ, ਜਿੱਥੇ ਤੁਸੀਂ ਲਾਈਵ ਤਸਵੀਰਾਂ ਦੇਖੀਆਂ ਕਿ ਆਮ ਜਨਤਾ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਹੈ ਔਰ ਖਾਸ ਸੀਪੀਆਰ ਕਿਵੇਂ ਦੇਣੀ ਹੈ, ਜੇਕਰ ਅੱਗ ਲੱਗ ਜਾਂਦੀ ਹੈ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ ਹੈ, ਸਾਰੀਆਂ ਚੀਜ਼ਾਂ ਮੌਕ ਡਰਿਲ ਦੇ ਵਿੱਚ ਕਵਰ ਕੀਤੀਆਂ ਗਈਆਂ ਨੇ। ਰਿਹਰਸਲ ਕੀਤੀ ਗਈ ਹੈ ਕਿ ਜੇਕਰ ਜੰਗ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ ਹੈ। ਔਰ ਦੱਸਦੇ ਕਿ ਦੂਸਰੀ ਮੌਕ ਡਰਿਲ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਅੱਜ ਕਰਵਾਈ ਜਾ ਰਹੀ ਹੈ। ਇਸ ਤੋਂ ਬਾਅਦ ਅਗਰ ਸ਼ਾਮ ਦੀ ਗੱਲ ਕੀਤੀ ਜਾਵੇ ਤਾਂ ਅੱਜ ਅੱਠ ਵਜੇ, ਯਾਨੀ ਕਿ ਰਾਤ ਅੱਠ ਵਜੇ Black Out ਹੋਊਗਾ ਪੂਰੇ ਪੰਜਾਬ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਜਿਹੜਾ ਸਮਾਂ ਹੈ ਅੱਠ ਵਜੇ ਦਾ ਸਮਾਂ ਹੈ ਤੇ ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਪੂਰਾ Black Out ਰਹੇਗਾ, ਜਿਸ ਦੇ ਵਿੱਚ ਡੀਸੀ ਦੇ ਵੱਲੋਂ, ਜ਼ਿਲ੍ਹਾ ਡੀਸੀ ਦੀ ਅਗਰ ਗੱਲ ਕੀਤੀ ਜਾਵੇ ਸਾਕਸ਼ੀ ਸਾਹਨੀ ਦੇ ਵੱਲੋਂ ਪੂਰਾ ਦੱਸਿਆ ਗਿਆ ਹੈ ਕਿ Black Out ਦੇ ਸਮੇਂ ਜਿਹੜੇ ਆਮ ਜਨਤਾ ਹੈ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰੇ, ਬੱਤੀਆਂ ਜਿਹੜੀਆਂ ਨੇ ਆਪਣੇ ਘਰ ਦੀਆਂ ਬੰਦ ਰੱਖਣ ਤੇ ਜੇਕਰ ਕੋਈ ਰਸਤੇ 'ਚ ਆਪਣੇ ਵਹੀਕਲ ਤੇ ਕਿਤੇ ਜਾ ਰਿਹਾ ਹੈ ਤਾਂ ਜਦੋਂ Black Out ਸ਼ੁਰੂ ਹੁੰਦਾ ਹੈ ਤਾਂ ਉੱਥੇ ਹੀ ਆਪਣੇ ਵਹੀਕਲਸ ਦੀਆਂ ਜਿਹੜੀਆਂ ਲਾਈਟਾਂ ਨੇ ਉਹ ਵੀ ਬੰਦ ਕਰ ਦੇਣ ਤੇ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਦਾ ਜਿਹੜਾ ਉਸ ਦੇ ਨਾਲ ਸਹਿਯੋਗ ਕਰੇ, ਤਾਂ ਜੋ ਇਹ ਮੌਕ ਡਰਿਲ ਕਰਵਾਈ ਗਈ ਹੈ ਔਰ Black Out ਕੀਤਾ ਗਿਆ ਹੈ ਉਸ ਦੇ ਵਿੱਚ ਆਮ ਜਨਤਾ ਨੂੰ ਪੂਰਾ ਚੰਗੀ ਤਰ੍ਹਾਂ ਜਿਹੜਾ ਹੈ ਅਵੇਅਰ ਕੀਤਾ ਜਾਵੇ। ਤਾਂ ਹੁਣ ਮੌਕ ਡਰਿਲ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ, ਤਾਂ ਇਸ ਤੋਂ ਬਾਅਦ ਰਾਤ ਅੱਠ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ Black Out ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਕੀਤਾ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।